ਆਹ 100 ਸਾਲਾ ਮਹਾਰਾਜਾ ਰਿਪੁਦਮਨ ਸਿੰਘ ਜੀਆਂ ਦਾ ਨਾਭਾ ਡੇ ਮਨਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਉੱਥੇ ਸਾਧ ਸੰਗਤ, ਜਦੋਂ ਮੈਂ ਇਤਿਹਾਸ ਪੜ੍ਹ ਕੇ ਸੁਣਾਇਆ, ਮੇਰੇ ਵੀ ਪੜ੍ਹਨ ਵਿੱਚੋਂ ਪਹਿਲੀ ਵਾਰ ਗੱਲਾਂ ਆਈਆਂ। ਨਾਭੇ ਪਟਿਆਲੇ ਜੀਂਦ ਦੇ ਰਾਜਿਆਂ ਨੂੰ ਸੱਤਵੇਂ ਪਾਤਸ਼ਾਹ ਦੇ ਵੇਲੇ ਦਾ ਰਾਜ ਮਿਲਿਆ ਹੋਇਆ ਸੀ। ਸ਼ੁਰੂ ਤੋਂ ਉਹ ਫੂਲ ਤੇ ਸੰਦਲੀ ਨਾਭੇ ਤੇ ਪਟਿਆਲੇ ਜੀਂਦ ਦੀਆਂ ਰਿਆਸਤਾਂ ਦੇ ਰਾਜੇ ਰਹੇ। ਬਾਅਦ ਵਿੱਚ ਵਕਤ ਆਇਆ, 1857 ਈਸਵੀ ਵਿੱਚ ਈਸਟ ਇੰਡੀਆ ਕੰਪਨੀ ਅੰਗਰੇਜ਼ਾਂ ਨੇ ਸਹਿਜੇ ਸਹਿਜੇ ਦੇਸ਼ ਉੱਤੇ ਰਾਜ ਕਰ ਲਿਆ। ਛੋਟੀਆਂ ਛੋਟੀਆਂ ਰਿਆਸਤਾਂ ਉਹਨੇ ਆਪਣੇ ਕਬਜ਼ੇ 'ਚ ਕਰ ਲਈਆਂ ਔਰ ਰਿਆਸਤਾਂ ਦੇ ਰਾਜੇ ਉਹਨਾਂ ਨੂੰ ਬਣਾਉਂਦੇ ਸੀ ਜਿਹੜੇ ਅੰਗਰੇਜ਼ਾਂ ਨੂੰ ਸਲਾਮ ਕਰਦੇ ਸੀ। ਜਿਹੜੇ ਅੰਗਰੇਜ਼ਾਂ ਦੇ ਅਧੀਨ ਬਣਾਉਂਦੇ ਨੇ, ਅੰਗਰੇਜ਼ ਤਾਜਪੋਸ਼ੀ ਕਰਦੇ ਸਨ। ਜਦੋਂ ਕੋਈ ਰਾਜਾ ਮਰ ਜਾਣਾ, ਉਹਦੀ ਜਗ੍ਹਾ ਤੇ ਨਵਾਂ ਰਾਜਾ, ਉਹਦਾ ਪੁੱਤ ਪੋਤਰਾ ਬਿਠਾਉਣਾ, ਅੰਗਰੇਜ਼ ਵਾਇਸਰਾਏ ਨੇ ਆਉਣਾ ਭਾਰਤ ਦੇ ਨੇ, ਉਹਨੇ ਆ ਕੇ ਉਹਨੂੰ ਬਿਠਾਉਣਾ, ਤਾਜਪੋਸ਼ੀ ਕਰਨੀ। ਤਾਂ ਸਾਧ ਸੰਗਤ, ਮਹਾਰਾਜਾ ਹੀਰਾ ਸਿੰਘ ਤੋਂ ਯਾਗ ਲੱਗਾ ਨਾਭੇ ਨੂੰ, ਕਿਉਂਕਿ ਨਾਭੇ ਦੀ ਨੀਂਹ ਜਿਹੜੀ ਹੈ ਉਹ ਮਹਾਰਾਜਾ ਹੀਰਾ ਸਿੰਘ ਨੇ ਰੱਖੀ। ਉਹ ਧਾਰਮਿਕ ਖਿਆਲਾਂ ਵਾਲਾ ਸੀ। ਉਹ ਕਿਉਂ ਖਿਆਲਾਂ ਵਾਲਾ ਸੀ? ਉਹਨੂੰ ਗੁਰਮੁਖ ਸੁਖ ਫਲ ਸਾਧ ਸੰਗ, ਨਾਮ ਦਾਨ ਇਸ਼ਨਾਨ ਵਿਚਾਰੇ। ਇਹ ਵਿਚਾਰ ਕਿੱਥੋਂ ਮਿਲੀ? ਜਪਣ ਵਾਲਿਆਂ ਕੋਲੋਂ। ਪਰਉਪਕਾਰੀ ਗੁਰੂ ਪਿਆਰੇ, ਉਹ ਗੁਰੂ ਦੇ ਪਿਆਰੇ ਪਰਉਪਕਾਰੀ, ਉਹਨੂੰ ਸੰਗਤ ਮਿਲ ਗਈ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੀ। ਉਹਨਾਂ ਕਿਹਾ, ਤੂੰ ਰਾਜਾ ਹੈ, ਵੱਡੇ ਵੱਡੇ ਰਾਜੇ ਰਾਜ ਕਰਕੇ ਮਰ ਗਏ, ਕਿਸੇ ਦਾ ਨਾਮ ਨਹੀਂ ਰਿਹਾ, ਕੋਈ ਚੰਗਾ ਕਰਮ ਕਰਕੇ ਜਾ। ਇਸ ਧਰਤੀ ਤੇ ਸਰੀਰ ਨਾਲ ਕੋਈ ਚੰਗਾ ਕਰਮ ਕਰ। ਇਹ ਖੇਡ ਖੇਡਣ ਨਾਲ ਤੂੰ ਦਰਗਾਹ ਵਿੱਚ ਪ੍ਰਵਾਨ ਹੋ ਜਾਏਗਾ। ਜਦੋਂ ਮਹਾਂਪੁਰਸ਼ਾਂ ਨੇ ਬਚਨ ਕਹੇ ਨਾ, ਕਹਿੰਦੇ, ਹੀਰਾ ਸਿਆਂ, ਰਾਜ ਮਿਲਿਆ ਤੈਨੂੰ, ਵੇਖੀਂ ਹਾਰ ਨਾ ਜਾਈਂ। ਆ ਬਾਹਰੀ ਤੌਰ ਤੇ ਤੂੰ ਕਹਿੰਦਾ ਮੈਂ ਸਰਹੰਦ ਦੇ ਨਵਾਬ ਜੀਂਦ ਖਾਨ ਨੂੰ ਜਿੱਤ ਕੇ ਅਮਲੋਹ ਦਾ ਇਲਾਕਾ ਆਪਣੇ ਵਿੱਚ ਮਿਲਾ ਲਿਆ, ਮੈਂ ਸੰਗਰੂਰ ਦਾ ਇਲਾਕਾ ਆਪਣੇ 'ਚ ਮਿਲਾ ਲਿਆ। ਕਹਿੰਦੇ ਇਹ ਜਿੱਤਾਂ ਕੋਈ ਮਾਇਨਾ ਨਹੀਂ ਰੱਖਦੀਆਂ, ਤੂੰ ਰੱਬ ਦੀ ਦਰਗਾਹ ਵਿੱਚ ਹਾਰ ਜਾਏਗਾ। ਉਹ ਕਹਿੰਦਾ, ਜੀ ਫਿਰ ਕੀ ਕਰਾਂ? ਤਾਂ ਮਹਾਂਪੁਰਸ਼ਾਂ ਦੀ ਜ਼ੁਬਾਨ ਤੋਂ ਗੁਰੂ ਦਾ ਬਚਨ ਨਿਕਲਿਆ, ਜਿਹੜਾ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਕਹਿੰਦੇ ਭਾਈ ਤੂੰ ਜੇ ਜਿੱਤਣਾ ਚਾਹੁੰਦਾ, ਫਿਰ ਆਹ ਗੱਲ ਯਾਦ ਰੱਖ ਕਿ ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਵੈਸਣ ਪਾਈਐ, ਕਹੋ ਨਾਨਕ ਵਾਂ ਲੁਡਾਈਐ। ਉਹਨੇ ਫਿਰ ਚੰਗੇ ਕਰਮ ਕੀਤੇ, ਖਾਲਸਾ ਕਾਲਜ ਦੀ ਸਥਾਪਨਾ ਕੀਤੀ, ਆਪ ਅੰਮ੍ਰਿਤ ਛਕਿਆ, ਅੰਮ੍ਰਿਤ ਦਾ ਪ੍ਰਚਾਰ ਕਰਦਾ ਰਿਹਾ। ਉਸ ਤੋਂ ਬਾਅਦ ਉਹਦੀ ਕੁੱਲ ਵਿੱਚ ਸਿੱਖੀ ਦਾ ਜਾਗ ਲੱਗਾ। ਇੱਕ ਨੁਕਤਾ ਹੋਰ ਨੋਟ ਕਰਿਓ, ਜ਼ਿੰਦਗੀ 'ਚ ਤੁਹਾਡੇ ਕੰਮ ਆਏਗਾ।
ਸਿੱਖੀ ਦੋ ਤਰੀਕਿਆਂ ਨਾਲ ਮਿਲਦੀ ਹੈ। ਇੱਕ, ਕੋਈ ਸਿੱਧਾ ਹੀ ਗੁਰੂ ਅੱਗੇ ਹਾਜ਼ਰ ਹੋ ਕੇ ਮੰਗੇ, ਮਹਾਰਾਜ ਜੀ ਕਿਰਪਾ ਕਰੋ, ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਸਿੱਖਾਂ ਨੂੰ ਸਿੱਖੀ ਦਾਨ, ਉੱਤੇ ਗੁਰੂ ਤਰੁੱਠ ਜਾਏ ਤਾਂ ਦਾਨ ਦੇ ਦੇ। ਇੱਕ ਸਿੱਖੀ ਪਤਾ ਮਾਂ ਪਿਓ ਤੋਂ ਮਿਲਦੀ ਹੈ। ਜੇ ਜਨਮ ਦੇਣ ਵਾਲੀ ਮਾਂ ਨੇ ਗੁਰੂ ਕੋਲੋਂ ਸਿੱਖੀ ਮੰਗੀ ਹੈ, ਬਾਣੀ ਪੜ੍ਹੀ ਹੈ, ਤਾਂ ਡੈਫੀਨਿਟ ਉਹਦੀ ਕੁੱਖ ਤੋਂ ਪੈਦਾ ਹੋਣ ਵਾਲਾ, ਉਸ ਮਾਂ ਪਿਓ ਦੇ ਬਿੰਦ ਤੋਂ ਪੈਦਾ ਹੋਣ ਵਾਲਾ ਉਹ ਬੱਚਾ ਗੁਰਸਿੱਖ ਜ਼ਰੂਰ ਹੋਏਗਾ। ਉਹਦੇ ਅੰਦਰੋਂ ਸਿੱਖੀ ਨਹੀਂ ਖਤਮ ਹੋਏਗੀ। ਮਹਾਰਾਜਾ ਹੀਰਾ ਸਿੰਘ ਨੇ ਬਾਣੀ ਪੜ੍ਹਨੀ, ਨਿਤਨੇਮ ਕਰਨਾ, ਅੰਮ੍ਰਿਤ ਛਕਿਆ, ਚੰਗੇ ਕਰਮ ਕਰਨੇ। ਉਹਦਾ ਰਿਜ਼ਲਟ ਕੀ ਨਿਕਲਿਆ? ਉਹਦੀ ਕੁੱਲ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਵਰਗੇ ਰਾਜੇ ਪੈਦਾ ਹੋਏ। ਉਹ ਰਿਪੁਦਮਨ ਸਿੰਘ ਨਾਭਾ ਰਿਆਸਤ ਦਾ ਆਖਰੀ ਸਿੱਖ ਰਾਜਾ ਸਮਝੋ। ਸਾਧ ਸੰਗਤ, ਜਦੋਂ ਉਹਦੀ ਤਾਜਪੋਸ਼ੀ ਹੋਣੀ ਸੀ ਨਾ, ਉਹਨੇ ਇਨਕਾਰ ਕਰ ਦਿੱਤਾ, ਮੈਂ ਕਿਸੇ ਅੰਗਰੇਜ਼ ਕੋਲੋਂ ਤਾਜਪੋਸ਼ੀ ਨਹੀਂ ਕਰਾਉਣੀ। ਕਿਹਦੇ ਕੋਲੋਂ ਤਾਜਪੋਸ਼ੀ ਕਰਾਉਣੀ ਹੈ? ਕਹਿੰਦਾ, ਜਿਹਦਾ ਤਾਜ ਦਿੱਤਾ ਸਰੀਰ ਕਰਕੇ ਬੰਦਾ ਮਰ ਵੀ ਜਾਏ, ਉਹਦਾ ਨਾਮ ਧਰਤੀ ਤੇ ਰਹਿੰਦਾ। ਮੈਂ ਉਹ ਬੰਦਿਆਂ ਕੋਲੋਂ ਤਾਜਪੋਸ਼ੀ ਨਹੀਂ ਕਰਾਉਣੀ ਜਿਹੜੇ ਬੰਦੇ ਦੁਨੀਆ ਤੋਂ ਬਿਨਸ ਜਾਂਦੇ ਨੇ। ਮੈਂ ਤਾਜਪੋਸ਼ੀ ਉਹਤੋਂ ਕਰਾਉਣੀ ਜਿਹੜਾ ਜੁਗੋ ਜੁਗ ਅਟੱਲ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਉਹਨੇ ਨਾਭਾ ਰਿਆਸਤ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਆਪਣੇ ਰਾਜ ਵਿੱਚ। ਪੰਜ ਪਿਆਰੇ ਸੱਦੇ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਆਏ, ਪੰਜ ਪਿਆਰਿਆਂ ਨੇ ਅਰਦਾਸ ਕਰਕੇ ਤਾਜਪੋਸ਼ੀ ਕੀਤੀ। ਔਰ ਸਭ ਤੋਂ ਪਹਿਲਾਂ ਜੇ ਮੈਰਿਜ ਐਕਟ ਸਿੱਖਾਂ ਵਿੱਚ, ਸਿੱਖ ਮੈਰਿਜ ਐਕਟ ਬਣਿਆ, ਸਾਧ ਸੰਗਤ, ਅੱਜ ਤੱਕ ਭਾਵੇਂ ਉਹ ਹਿੰਦੁਸਤਾਨ ਦੀ ਸੰਸਦ ਵਿੱਚ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ, ਇਹ ਸਭ ਤੋਂ ਪਹਿਲਾਂ ਜੇ ਉਹ ਸਿੱਖ ਮੈਰਿਜ ਆਨੰਦ ਕਾਰਜ, ਸਿੱਖ ਆਨੰਦ ਕਾਰਜ ਐਕਟ ਜਿਹੜਾ ਸੀ, ਉਹਦਾ ਖਰੜਾ ਸਭ ਤੋਂ ਪਹਿਲਾਂ ਮਹਾਰਾਜਾ ਰਿਪੁਦਮਨ ਸਿੰਘ ਨੇ ਬਣਾਇਆ। 1906 ਵਿੱਚ ਉਹਨੇ ਨਾਭੇ ਦੀ ਵਿਧਾਨ ਸਭਾ ਸੰਸਦ ਬਣਾਈ, ਉਹਦੇ ਵਿੱਚ ਉਹਨੇ ਉਹ ਬਿੱਲ ਪਾਸ ਕਰਾਇਆ ਕਿ ਸਿੱਖਾਂ ਦਾ ਆਨੰਦ ਕਾਰਜ ਇੱਕ ਵੱਖਰਾ ਧਰਮ ਹੈ, ਆਨੰਦ ਮੈਰਿਜ ਐਕਟ ਉਹਨੇ ਵੱਖਰਾ ਬਣਾਇਆ। 1919 ਵਿੱਚ ਜਲਿਆਂਵਾਲੇ ਸਾਕੇ ਦੀ ਘਟਨਾ ਘਟ ਗਈ। ਕਿਸੇ ਰਿਆਸਤ ਦਾ ਕੋਈ ਨਵਾਬ, ਕੋਈ ਰਾਜਾ ਨਹੀਂ ਬੋਲਿਆ ਕਿ ਅੰਗਰੇਜ਼ਾਂ ਨੇ ਗਲਤ ਕੀਤਾ ਹੈ। ਮਹਾਰਾਜਾ ਪ੍ਰਦੁਮਨ ਸਿੰਘ ਸਭ ਤੋਂ ਮੋਹਰੇ ਹੋ ਕੇ ਵਿਰੋਧ ਕੀਤਾ। ਅੰਗਰੇਜ਼ਾਂ ਨੇ ਪੰਜਾਬੀਆਂ ਤੇ ਸਿੱਖਾਂ ਤੇ ਗੋਲੀ ਚਲਾਈ ਹੈ। ਜਲਿਆਂਵਾਲੇ ਬਾਗ ਦੀ ਘਟਨਾ ਦਾ ਸਭ ਤੋਂ ਪਹਿਲਾਂ ਵਿਰੋਧ ਨਾਭਾ ਰਿਆਸਤ ਨੇ ਕੀਤਾ। ਕਿਉਂ? ਭਾਈ, ਉਹਦੇ ਅੰਦਰ ਖੂਨ ਉਹ ਚੱਲ ਰਿਹਾ ਹੈ ਜਿਹੜਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਦੇ ਅੰਦਰ ਸੰਤ ਤੇ ਸਿਪਾਹੀ ਵਾਲਾ ਭਰਿਆ, ਉਹਦੇ ਖੂਨ ਵਿੱਚ ਉਹ ਚੀਜ਼ ਹੈ।
ਉਹਦੇ ਮਾਂ ਨੇ ਜਿਹੜਾ ਦੁੱਧ ਪਿਲਾ ਕੇ ਉਹਦੀਆਂ ਰਗਾਂ 'ਚ ਖੂਨ ਬਣਿਆ, ਮਾਂ ਦੇ ਦੁੱਧ ਵਿੱਚ ਬਾਣੀ ਦੀ ਬੰਦਗੀ, ਸੱਚ ਬੋਲਣ ਦੀ ਸ਼ਕਤੀ ਮਾਂ ਦੇ ਦੁੱਧ ਵਿੱਚ ਹੈ। ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਜੇ ਮਾਂ ਡਰਪੋਕ ਹੈ, ਕਦੇ ਕਿਸੇ ਸੂਰਬੀਰ ਨੂੰ ਜਨਮ ਨਹੀਂ ਦੇ ਸਕਦੀ। ਜਿਹੜੀ ਮਾਂ ਡਰਪੋਕ ਹੈ, ਡਰ ਰਹੀ ਹੈ, ਉਹ ਕਿਸੇ ਯੋਧੇ ਨੂੰ ਜਨਮ ਨਹੀਂ ਦੇ ਸਕਦੀ। ਮਾਂ ਦਲੇਰ ਹੋਏਗੀ, ਉਹਦਾ ਪੁੱਤ ਵੀ ਯੋਧਾ ਬਣੇਗਾ। ਮਾਂ ਦੇ ਉਸ ਬਾਣੀ ਪੜ੍ਹਨ ਵਾਲੀ ਮਾਂ ਦੇ ਦੁੱਧ ਵਿੱਚ ਇਹ ਤਾਕਤ ਹੈ, ਉਹਨੇ ਸੱਚ ਬੋਲਣ ਦੀ ਰਕਤ ਉਹਦੇ ਅੰਦਰ ਪੈਦਾ ਕਰ ਦਿੱਤੀ। ਅੰਗਰੇਜ਼ਾਂ ਨੂੰ ਉਹਨੇ ਕਿਹਾ ਗਲਤ ਕੀਤਾ। 1921 ਵਿੱਚ ਸਾਕਾ ਨਨਕਾਣਾ ਸਾਹਿਬ ਵਰਤ ਗਿਆ। ਮਹਾਰਾਜਾ ਰਿਪੁਦਮਨ ਸਿੰਘ ਨੇ ਵਿਰੋਧ ਕੀਤਾ ਔਰ ਅੰਗਰੇਜ਼ਾਂ ਦੀ ਨਜ਼ਰ ਵਿੱਚ ਰੜਕਣ ਲੱਗ ਪਿਆ, ਇੱਕੋ ਹੀ ਰਾਜਾ ਹੈ ਜਿਹੜਾ ਸਾਡਾ ਵਿਰੋਧ ਕਰਦਾ ਵਾਰ-ਵਾਰ, ਬਾਕੀ ਰਾਜੇ ਸਾਡੇ ਅਨੁਸਾਰ ਚੱਲਦੇ ਨੇ, ਪਟਿਆਲੇ ਵਾਲੇ, ਜੀਂਦ ਵਾਲੇ, ਇਹ ਨਾਭੇ ਵਾਲਾ ਕਿਉਂ? 1923 ਵਿੱਚ ਉਹਨੂੰ ਚੁੱਕ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਇਤਿਹਾਸ ਪੜ੍ਹਿਓ, 1923 ਤੋਂ ਲੈ ਕੇ 1942 ਤੱਕ 19-20 ਸਾਲ ਉਹ ਰਾਜਾ ਜੇਲ੍ਹ ਵਿੱਚ ਰਿਹਾ। ਜਿਹੜਾ ਰਾਜਕੁਮਾਰ ਜੰਮਿਆ ਹੋਵੇ, ਰਾਜ ਘਰਾਣੇ 'ਚ ਪਲਿਆ ਹੋਵੇ, ਰਾਜਾ ਬਣਿਆ ਹੋਵੇ, ਉਹਨੂੰ 20 ਸਾਲ ਜੇਲ੍ਹ ਵਿੱਚ, ਕਾਲ ਕੋਠੜੀ ਵਿੱਚ ਮਦਰਾਸ ਰੱਖਿਆ। ਔਰ 20 ਸਾਲ ਅੰਗਰੇਜ਼ ਕਹਿੰਦੇ ਰਹੇ, ਜੇ ਤੂੰ ਸਾਡੇ ਅਧੀਨ ਹੋ ਜਾਏ ਪਟਿਆਲੇ ਵਾਲਿਆਂ ਵਾਂਗ ਰਾਜ ਕਰੇਗਾ, ਜੇ ਸਾਡੇ ਅਧੀਨ ਹੋ ਜਾਏ ਜੀਂਦ ਵਾਲਿਆਂ ਵਾਂਗ ਰਾਜ ਕਰੇਗਾ, ਜੇ ਸਾਡੇ ਅਧੀਨ ਹੋ ਜਾਏ ਸਰਹੰਦ ਵਾਲਿਆਂ ਵਾਂਗ ਰਾਜ ਕਰੇਗਾ। ਉਹਨੇ ਕਿਹਾ ਨਹੀਂ, ਇਹ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕਿਆ, ਬੰਦੇ ਅੱਗੇ ਨਹੀਂ ਝੁਕੇਗਾ। ਹੁਣ ਇਹ ਕਾਹਦਾ ਗਿਆਨ ਹੈ ਬਈ? ਇਹ ਸੀ ਗਿਆਨ, ਗਿਆਨ ਕਾ ਬੱਧਾ ਮਨ ਰਹੇ, ਮਨ ਟਿਕ ਗਿਆ, ਉਹ ਚੀਜ਼ ਦਾ ਲਾਲਚ ਹੀ ਨਹੀਂ ਕੀਤਾ ਰਾਜ। ਆਖਰੀ ਖੁਆਇਸ਼ ਉਹਨੇ 1942 ਵਿੱਚ ਜ਼ਾਹਰ ਕੀਤੀ, ਮੈਂ ਹਜ਼ੂਰ ਸਾਹਿਬ ਜਾ ਕੇ ਖੰਡੇ ਬਾਟੇ ਦੀ ਪੌਲ ਦੁਬਾਰਾ ਛਕਣੀ ਚਾਹੁੰਦਾ। ਸਾਧ ਸੰਗਤ, ਉਹਨੇ ਮਰਨ ਤੋਂ ਪਹਿਲਾਂ ਅੰਮ੍ਰਿਤ ਛਕਿਆ। ਉਹਦਾ ਨਾਮ ਮਹਾਰਾਜੇ ਦਾ ਫਿਰ ਹਜ਼ੂਰ ਸਾਹਿਬ ਤੋਂ ਉਹਨੇ ਗੁਰਚਰਨ ਸਿੰਘ ਰੱਖਿਆ, ਕਿਉਂਕਿ ਜਦੋਂ ਹਜ਼ੂਰ ਸਾਹਿਬ ਸਿੱਖ ਅੰਮ੍ਰਿਤ ਛਕਦੇ, ਉਹ ਨਾਮ ਦਿੰਦੇ ਨੇ। 1942 ਵਿੱਚ ਉਹਨੇ ਅੰਮ੍ਰਿਤ ਛਕਿਆ, ਫਿਰ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਅੱਜ ਸਾਧ ਸੰਗਤ, ਉਹਨੂੰ ਜੇਲ੍ਹ ਵਿੱਚ ਗਿਆ 2023 ਹੈ, 1923 ਵਿੱਚ ਅੰਗਰੇਜ਼ਾਂ ਨੇ ਕਾਲ ਕੋਠੜੀ 'ਚ ਬੰਦ ਕੀਤਾ ਸੀ, ਦੁਬਾਰਾ ਉਹਨੇ ਰਾਜ ਨਹੀਂ ਕੀਤਾ। 100 ਸਾਲ ਬਾਅਦ ਵੀ ਅੱਜ ਮਹਾਰਾਜਾ ਰਿਪੁਦਮਨ ਸਿੰਘ ਦੁਨੀਆ ਵਿੱਚ ਜਿਉਂਦਾ ਹੈ, ਉਹਦੀ ਅੰਸ਼ ਵੰਸ਼ ਵੀ ਜਿਉਂਦੀ, ਉਹਦਾ ਨਾਮ ਵੀ ਜਿਉਂਦਾ ਹੈ। ਇਹੋ ਜਿਹੇ ਰਾਜਿਆਂ ਦੀਆਂ ਤਸਵੀਰਾਂ ਅੱਜ ਵੀ ਅਜਾਇਬ ਘਰ 'ਚ ਲੱਗੀਆਂ ਹੋਈਆਂ, ਜਾ ਕੇ ਵੇਖੋ। ਇਹ ਸਭ ਕੁਝ ਕਿਉਂ? ਅੱਛਾ, ਮਾਫ ਕਰਿਓ, ਕੋਈ ਬਹੁਤ ਥੋੜੀ ਉਮਰ ਵੀ ਜੀ ਕੇ ਜਾਵੇ, ਪਰ ਜਦੋਂ ਗੁਰੂ ਦੇ ਗਿਆਨ ਦੇ ਅਨੁਸਾਰ ਜਿਉਂਦਾ ਹੈ, ਉਹ ਸਦੀਆਂ ਤੱਕ ਜਿਉਂਦਾ ਰਹਿੰਦਾ। ਉਮਰ ਸਰੀਰ ਦੀ ਥੋੜੀ ਹੋ ਸਕਦੀ ਹੈ, ਪਰ ਸਦੀਆਂ ਤੱਕ ਉਹ ਬੰਦੇ ਜਿਉਂਦੇ ਰਹਿੰਦੇ ਨੇ।
ਉਹ ਗਿਆਨ ਕਿਹੜਾ ਸੀ? ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। 100-100 ਸਾਲ ਬੰਦੇ ਉਮਰ ਭੋਗ ਜਾਂਦੇ ਨੇ, 100 ਦਿਨ ਨਹੀਂ ਲੰਘਦਾ, ਲੋਕ ਭੁੱਲ ਜਾਂਦੇ ਨੇ। 100-100 ਸਾਲ ਪੀੜ੍ਹੀਆਂ ਰਾਜ ਕਰ ਜਾਂਦੀਆਂ ਨੇ, ਮਰਨ ਤੋਂ ਬਾਅਦ 100 ਦਿਨ ਨਹੀਂ ਲੰਘਦਾ, ਲੋਕੀ ਭੁੱਲ ਜਾਂਦੇ ਨੇ ਕੌਣ ਹੈ। ਦੁਨੀਆ ਵਿੱਚ ਜੇ ਕੋਈ ਜਿਉਂਦਾ ਰਹਿੰਦਾ, ਉਹ ਗੁਰੂ ਦੇ ਗਿਆਨ ਕਰਕੇ, ਕਿਉਂਕਿ ਗੁਰੂ ਜੁਗੋ ਜੁਗ ਅਟੱਲ ਹੈ, ਗੁਰੂ ਦੇ ਰਾਹ ਤੇ ਚੱਲਣ ਵਾਲਿਆਂ ਦਾ ਵੀ ਨਾਮ ਰਹਿੰਦਾ ਹੈ। ਸਾਧ ਸੰਗਤ, ਭਾਈ ਨੰਦ ਲਾਲ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨਾਲ ਅਨੰਦਪੁਰ ਸਾਹਿਬ ਤੋਂ ਲੈ ਕੇ ਹਜ਼ੂਰ ਸਾਹਿਬ ਤੱਕ ਰਹੇ। ਅਨੰਦਪੁਰ ਸਾਹਿਬ ਤੋਂ ਲੈ ਕੇ ਹਜ਼ੂਰ ਸਾਹਿਬ ਤੱਕ ਰਹੇ। ਉਹਨੀ ਤਨਖਾਹਨਾਮੇ ਲਿਖੇ, ਰਹਿਤਨਾਮੇ ਲਿਖੇ, ਜ਼ਿੰਦਗੀਨਾਮਾ ਲਿਖਿਆ। ਔਰ ਪਰਸ਼ੀਅਨ ਦਾ, ਅਰਬੀ ਫਾਰਸੀ ਦਾ ਜੇ ਕੋਈ ਆਲਮ ਫਾਜ਼ਲ ਵਿਦਵਾਨ ਹੋਇਆ, ਉਸ ਵਕਤ ਭਾਈ ਨੰਦ ਲਾਲ ਸਾਹਿਬ ਤੋਂ ਕੋਈ ਵੱਡਾ ਨਹੀਂ। ਉਹ ਵੀ ਭਾਈ ਨੰਦ ਲਾਲ ਜਿਹਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਅੰਦਰ ਦਾ ਗਿਆਨ ਦਿੱਤਾ। ਆ ਜਿਹੜੀ ਪੰਕਤੀ ਆਪਾਂ ਅਰਦਾਸ ਤੋਂ ਬਾਅਦ ਪੜ੍ਹਦੇ ਨਾ, RajkaregaKhalsa ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਇਹ ਭਾਈ ਨੰਦ ਲਾਲ ਸਾਹਿਬ ਦੀ ਲਿਖੀ ਗਈ ਹੈ। ਜਿਨ੍ਹਾਂ ਨੂੰ ਗੁਰੂ ਨੇ ਗਿਆਨ ਦੇ ਦਿੱਤਾ ਕਿ ਐਸਾ ਕੰਮ ਮੂਲੇ ਨਾ ਕੀਚੈ, ਉਹ ਗਿਆਨ ਕਾ ਬੱਧਾ ਮਨ ਰਹੈ। ਪੜ੍ਹੋ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੇ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਭਾਈ ਇਹ ਗੁਰੂ।